ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦਾ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ, ਮੁਰਦਾਬਾਦ। ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ।
ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ।
ਹੰਸ ਜ਼ਿੰਦਾਬਾਦ।
ਕਿਸਾਨ ਵੀਰੋ, ਸਭ ਦਾ ਧੰਨਵਾਦ ਆ ਇੱਥੇ ਹੋਣ ਦਾ।
ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦਾ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ, ਮੁਰਦਾਬਾਦ। ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ।
ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ।
ਹੰਸ ਜ਼ਿੰਦਾਬਾਦ।
ਕਿਸਾਨ ਵੀਰੋ, ਸਭ ਦਾ ਧੰਨਵਾਦ ਆ ਇੱਥੇ ਹੋਣ ਦਾ।
ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦਾ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ, ਮੁਰਦਾਬਾਦ। ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ।
ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ।
ਹੰਸ।